ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਂ ਕਮਲਜੀਤ ਆ।
ਅੱਛਾ, ਕੀ ਕਹਿਣਾ ਚਾਹੋਗੇ ਤੁਸੀਂ ਅੱਜ ਸਵੇਰ ਦੇ ਇੱਥੇ ਧਰਨਾ ਲਾ ਕੇ ਬੈਠੇ ਹੋ?
ਸਵੇਰ ਦੇ ਅਸੀਂ ਵੀਰ ਜੀ ਇੱਥੇ 9 ਵਜੇ ਦੇ ਬੈਠੇ ਹਾਂ ਭੁੱਖੇ ਤਿਹਾਏ, ਨਾ ਕਿਸੇ ਨੇ ਸਾਡੀ ਸੁਣਵਾਈ ਕਰੀ ਹੈਗੀ, ਨਾ ਕੋਈ ਲੀਡਰ ਆਇਆ ਇੱਥੇ। ਸਾਡੇ ਨਾਲ ਸਰਕਾਰ ਧੱਕਾ ਕਰ ਰਹੀ ਆ। ਹਾਂ, ਮੇਰਾ ਘਰ ਵਾਲਾ ਪਹਿਲਾਂ 5 ਸਾਲ ਚੇਅਰਮੈਨ ਦੀ ਚੋਣ ਲੜ ਰਿਹਾ ਹੈ, ਚੁੱਕਿਆ ਹੈ। ਹੁਣ ਸਾਡੇ ਨਾਲ ਇਹ ਧੱਕਾ ਕਰ ਰਹੇ ਨੇ, ਸਾਡੀ ਕੋਈ ਨਹੀਂ ਸੁਣ ਰਿਹਾ ਹੈਗਾ। ਸਾਨੂੰ ਸਰਕਾਰ ਕੋਲੋਂ ਇਹੀ ਹੱਕ ਆ ਵੀ ਸਾਨੂੰ ਇਨਸਾਫ ਦਿੱਤਾ ਜਾਵੇ। ਹਾਂ।
ਜਿਵੇਂ ਕਿ ਹੁਣ ਰਾਤ ਦੇ ਤਕਰੀਬਨ 7-8 ਵੱਜ ਚੁੱਕੇ ਨੇ ਨਾ, ਤੁਸੀਂ ਹਜੇ ਵੀ ਪਾਣੀ ਦੀ ਟੈਂਕੀ ਦੇ ਥੱਲੇ ਬੈਠੇ ਹੋ।
ਹਾਂਜੀ।
ਜਿਸ ਜਗ੍ਹਾ ਤੇ ਤੁਸੀਂ ਬੈਠੇ ਹੋ, ਉਹ ਜਿਹੜੀ ਜਗ੍ਹਾ ਦੀ ਹਾਲਤ ਹੈ ਕਾਫੀ ਮਾੜੀ ਹੈ।
ਹਾਂਜੀ।
ਜਿਵੇਂ ਕਿ ਆਪਾਂ ਕਹਿ ਦਈਏ ਕੱਚੀ ਰੁੱਤ ਆ, ਸੱਪ ਸੂਤੀਆ ਟਾਈਮ ਆ ਹਨਾ, ਤਾਂ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਹਾਂਜੀ। ਇਹੀ ਕਹਿਣਾ ਚਾਹਾਂ, ਜੇ ਸਾਨੂੰ ਕੋਈ ਗੱਲਬਾਤ ਹੁੰਦੀ ਆ, ਨਿਰੰਜਨ ਨੂੰ ਕੋਈ ਗੱਲਬਾਤ ਹੁੰਦੀ ਆ, ਮੇਰੇ ਘਰ ਵਾਲਿਆਂ ਨੂੰ, ਇਹ ਸਰਕਾਰ ਆਪ ਹੀ ਆਪਦੇ ਆਪ ਜ਼ਿੰਮੇਵਾਰ ਹੋਊਗੀ। ਉਹ ਪੈਸੇ ਵਾਲੇ ਬੰਦੇ ਨੇ, ਸਾਡੇ ਨਾਲ ਧੱਕਾ ਕਰ ਰਹੇ ਨੇ, ਸਰਕਾਰ ਵੀ ਸਾਡੇ ਨਾਲ ਧੱਕਾ ਕਰ ਰਹੀ ਆ, ਸਾਡੀ ਕੋਈ ਨਹੀਂ ਗੱਲ ਸੁਣਦਾ। ਮੇਰਾ ਘਰ ਵਾਲਾ ਹਰੇਕ ਦਾ ਹੱਕ ਸੱਚ ਨਾਲ ਲੜਦਾ ਗਾ, ਹਰੇਕ ਸਾਡਾ ਸਾਰਾ ਪਿੰਡ ਸਾਡੇ ਨਾਲ ਸਹਿਮਤ ਆ। ਹਾਂਜੀ, ਮੈਂ ਇਹੀ ਬੇਨਤੀ ਕਰਦੀ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ।
ਹਾਂਜੀ।
ਹਾਂਜੀ ਜੀ, ਹਾਂ, ਫਿਰ ਸਾਰੀਆਂ ਚੋਣਾਂ ਰੱਦ ਕੀਤੀਆਂ ਜਾਣ, ਉਹਨਾਂ ਦੀ ਵੀ ਰੱਦ ਕਰੀ ਜਾਵੇ ਜੀ। ਹਾਂਜੀ, ਬਸ ਇਹੀ ਸਰਕਾਰ ਕੋਲੋਂ ਮੰਗ ਮੰਨਦੇ ਹਾਂ ਅਸੀਂ ਤਾਂ, ਹਾਂ, ਸਾਨੂੰ ਵੀ ਹੱਕ ਦਿੱਤਾ ਜਾਵੇ। ਅਸੀਂ ਸਵੇਰ ਦੇ ਇੱਥੇ ਭੁੱਖੇ ਤਿਹਾਏ ਬੈਠੇ ਹਾਂ, ਸਾਡੀ ਕਿਸੇ ਨੇ ਨਹੀਂ ਸੁਣੀ ਹੈਗੀ।
ਸਵੇਰ ਦਾ ਕੋਈ ਪੁਲਿਸ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਆਇਆ?
ਕੋਈ ਪੁਲਿਸ ਵਾਲੇ ਫਿਰਦੇ ਆ ਗੇੜ ਦਿੰਦੇ। ਹਾਂਜੀ, ਉਹ ਤਾਂ ਕਹਿੰਦੇ ਵੀ ਥੱਲੇ ਉਤਰ ਆਓ ਤੁਸੀਂ, ਤੁਹਾਨੂੰ ਸਵੇਰੇ ਅਸੀਂ ਕਰ ਦਾਂਗੇ। ਕੱਲ੍ਹ ਵੀ ਸਾਨੂੰ ਕਹਿੰਦੇ ਰਾਤ ਸਹਿਣੇ ਵੀ ਤੁਸੀਂ ਆ ਜਾਓ, ਤੁਹਾਡਾ ਸਵੇਰੇ ਕਰ ਦਾਂਗੇ। ਕਿਸੇ ਨੇ ਸਾਡੀ ਕੋਈ ਗੱਲ ਨਹੀਂ ਸੁਣੀ ਹੈਗੀ।
ਤੁਹਾਡੀ ਜਿਹੜੀ ਮਤਲਬ ਸ਼ਿਕਾਇਤ ਕਰਤਾ ਗਾ, ਤੁਹਾਡੀ ਵੀਡੀਓ ਨਾਲ ਸ਼ਿਕਾਇਤ ਹੋਈ ਹੈ,
ਹਾਂਜੀ, ਵੀਡੀਓ ਪੀ ਨਹੀਂ ਆ, ਪਟਵਾਰੀ ਨਾਲ ਵੀਡੀਓ ਪੀ ਨਾ। ਹਾਂਜੀ, ਹਾਂ।
ਇਨਸਾਫ ਦੀ ਕੀ ਮੰਗ ਹੈ?
ਇਨਸਾਫ ਇਹੀ ਮੰਗ ਆ ਵੀ ਸਾਨੂੰ ਇਨਸਾਫ ਦਿੱਤਾ ਜਾਵੇ, ਜਾਂ ਚੋਣਾਂ ਰੱਦ ਕੀਤੀਆਂ ਜਾਣ, ਜਾਂ ਸਾਨੂੰ ਵੀ ਫਿਰ ਚੋਣ ਪੱਤਰ ਲੜਨ ਦਾ ਹੱਕ ਦਿੱਤਾ ਜਾਵੇ। ਹਾਂਜੀ।
ਜਦੋਂ ਪਹਿਲਾਂ ਤਾਂ ਨਹੀਂ ਚੋਣਾਂ ਲੜਿਆ?
ਪਹਿਲਾਂ ਵੀ ਜਦੋਂ ਲੜਿਆ ਪੰਚਾਇਤੀ ਚੋਣ ਆਹ ਚੇਅਰਮੈਨੀ ਦੀ, ਉਦੋਂ ਵੀ ਸੀਗਾ ਹੀ, ਉਦੋਂ ਤਾਂ ਕੋਈ ਗੱਲਬਾਤ ਹੋਈ ਨਹੀਂ ਹੈ। ਹਾਂਜੀ।
ਪਹਿਲਾਂ ਕਿੰਨੀ ਵਾਰੀ ਇਹ ਜਿੱਤ ਚੁੱਕੇ ਆ ਜੀ?
ਪਹਿਲਾਂ ਇਹ 5 ਸਾਲ ਕਰ ਹਟੇ ਆ, ਇੱਕ ਵਾਰ ਜਿੱਤ ਚੁੱਕੇ ਆ, ਤਿੰਨ ਚੋਣਾਂ ਲੜ ਰਹੇ ਨੇ, ਲੜ ਚੁੱਕੇ ਨੇ।
ਤਿੰਨ ਚੋਣਾਂ ਲੜੀਆਂ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਹਾਂਜੀ, ਸੁਖਵਿੰਦਰ ਕੌਰ ਹੈ ਜੀ।
ਕੀ ਕਹਿਣਾ ਚਾਹੋਗੇ ਤੁਸੀਂ ਅੱਜ ਹੁਣ ਰਾਤ ਦੇ ਤਕਰੀਬ 8 ਵੱਜ ਚੁੱਕੇ ਨੇ, ਤੁਸੀਂ ਪਾਣੀ ਦੀ ਟੈਂਕੀ ਦੇ ਨੀਚੇ ਉਸੇ ਤਰ੍ਹਾਂ ਧਰਨਾ ਲਾ ਕੇ ਬੈਠੇ ਹੋ, ਤੁਹਾਨੂੰ ਧਰਨਾ ਲਾਉਣ ਦੀ ਕੀ ਲੋੜ ਪਈ?
ਹਾਂਜੀ, ਅਸੀਂ ਹਾਂਜੀ, ਅਸੀਂ ਇੱਥੇ ਬਸ ਹੁਣ ਤੁਹਾਨੂੰ ਪਤਾ ਹੀ ਹੈ ਚੋਣਾਂ ਦਾ ਕਰਕੇ ਸਾਡੇ ਨਾਲ ਇਹ ਸਭ ਕੁਝ ਹੋਇਆ, ਪਰ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ। ਸਾਨੂੰ ਇਹ ਹੈ ਵੀ ਇਹਨਾਂ ਦਾ ਵੀ ਚੋਣ ਲੜਨ ਦਾ ਹੱਕ ਦਿੱਤਾ ਜਾਵੇ।
ਕਿੰਨਾਂ ਨੂੰ ਚੋਣ ਲੜਨ ਦਾ ਹੱਕ ਮੰਗਦੇ ਹੋ ਤੁਸੀਂ?
ਇਹ ਸਾਡੇ ਚਾਚਾ ਜੀ ਦੇ ਬੇਟੇ ਹੈ ਨਰਿੰਜਨ ਸਿੰਘ, ਨਰਿੰਜਨ ਸਿੰਘ।
ਕੀ ਨਾਂ ਜੀ ਉਹਨਾਂ ਦਾ? ਠੀਕ ਹੈ। ਅੱਛਾ, ਨਿਰੰਜਨ ਸਿੰਘ ਦੇ ਨਾਲ ਜਿਵੇਂ ਅੱਜ ਪੂਰਾ ਪਿੰਡ ਖੜਾ ਹੈਗਾ, ਇਹਨਾਂ ਦੀ ਪਿਛਲੀ 4-5 ਸਾਲਾਂ ਦੀ ਵੀ ਕਾਰਗੁਜ਼ਾਰੀ ਕਿੱਦਾਂ ਦੀ ਸੀਗੀ ਜੀ?
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ, ਬਹੁਤ ਵਧੀਆ ਸੁਭਾਅ ਦੇ ਮਾਲਕ ਨੇ ਇਹ, ਬਹੁਤ ਵਧੀਆ ਨਿੱਘੇ ਸੁਭਾਅ ਦੇ ਨੇ।
ਸਾਰੇ ਪਿੰਡ ਦੀ ਖਾਤਰ ਇਹ ਲੜਦੇ ਨੇਗੇ, ਹਰੇਕ ਦੇ ਜਾਂਦੇ ਨੇਗੇ, ਕੋਈ ਮਰਜ਼ੀ ਜਿਹਨੂੰ ਮਰਜ਼ੀ ਪੁੱਛ ਲਓ। ਸਾਰਾ ਨਰੇਗਾ ਦਾ ਕੰਮ ਦੁਬਾਰੇ ਚਲਾਇਆ, ਸਾਰੇ ਪਿੰਡ ਦੀਆਂ ਪੈਨਸਲਾਂ ਬਣਾਈਆਂ ਨੇ, ਇੱਕ ਕਿਸੇ ਤੋਂ 1 ਰੁਪਈਆ ਖਾਧਾ ਨਹੀਂ, ਸਮਾਂ ਪੱਲਿਓ ਤੇਲ ਫੂਕ ਕੇ ਜਾਂਦੇ ਹਾਂ। ਜੇ ਅਸੀਂ ਗਰੀਬ ਹਾਂ ਤਾਂ ਇਹ ਸਾਡੇ ਨਾਲ ਇੰਨਾ ਧੱਕਾ ਕਰਦੇ, ਉਹ ਪੈਸੇ ਵਾਲੇ ਬੰਦੇ ਨੇਗੇ, ਸਾਡੇ ਨਾਲ ਧੱਕਾ ਕਰ ਰਹੇ ਨੇ, ਸਾਡਾ ਕੋਈ ਨਹੀਂ ਸੁਣ ਰਿਹਾ। ਸਵੇਰ ਦੇ ਅਸੀਂ ਆਈਂ ਬੈਠੇ ਹਾਂ 9 ਵਜੇ ਦੇ ਭੁੱਖੇ ਭਾਣੇ, ਐਡਾ ਐਡਾ ਇੱਥੇ ਮੱਛਰ ਆਗਾ, ਨਾ ਕੋਈ ਲਾਈਟ ਦਾ ਪ੍ਰਬੰਧ ਆਗਾ, ਅਸੀਂ ਆਈਂ ਬੈਠੇ ਹਾਂ, ਆਈਂ ਬੈਠੇ ਰਹਾਂਗੇ ਜਿੰਨੇ ਚਿਰ ਸਾਡੀ ਸਰਕਾਰ ਸੁਣਦੀ ਨਹੀਂ।
ਸੰਘਰਸ਼ ਜਾਰੀ ਰੱਖਾਂਗੇ, ਤਿੱਖਾ ਹੋਊਗਾ, ਮਤਲਬ ਕਿ ਇਹ ਨਹੀਂ ਹੈਗਾ ਵੀ ਅਸੀਂ ਧਰਨਾ ਚੱਕਾਂਗੇ ਨਹੀਂ, ਬਸ ਇਨਸਾਫ ਦੀ ਮੰਗ ਕਰਦੇ ਵੀ ਇਹਨੂੰ ਵੀ ਚੋਣਾਂ ਲੜਨ ਦਾ ਮੌਕਾ ਦਿੱਤਾ ਜਾਵੇ।
ਹਾਂ, ਆਈਂ
ਇਹ ਹੈ ਸਾਡੀ ਇਹ। ਹਾਂਜੀ।
ਦੁਬਾਰੇ ਬੋਲੋ।
ਆਹੀ ਗੱਲ, ਆਹੀ ਗੱਲ।
ਅਸੀਂ ਸੰਘਰਸ਼ ਹੋਰ ਤਿੱਖਾ ਕਰਾਂਗੇ, ਮਤਲਬ ਕਿ ਟੈਂਕੀ ਤੋਂ ਥੱਲੇ ਨਹੀਂ ਉਤਰੂਗਾ।
ਜਿੰਨਾ ਚਿਰ ਸਾਡੀ ਕੋਈ
ਜਿੰਨਾ ਚਿਰ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ, ਬਸ ਇਹ ਟੈਂਕੀ ਦੇ ਉੱਪਰ ਹੀ ਬੈਠਾ ਰਹੂ, ਸਾਡਾ ਵੀ ਧਰਨਾ ਜਾਰੀ ਰਹੂਗਾ।
ਹਾਂਜੀ, ਸਰਕਾਰ ਕੋਲ ਸਾਨੂੰ ਇਹੀ ਮੰਗ ਆ, ਸਰਕਾਰ ਸਾਡੇ ਪਿੰਡ ਦੇ 88 ਕਿੱਲੇ ਨੇਗੇ ਜਿਹੜੇ ਲੋਕ ਦੱਬੀ ਬੈਠੇ ਨੇ, ਵੱਡੀਆਂ ਵੱਡੀਆਂ ਕੋਠੀਆਂ ਬੰਗਲੇ ਪਾਈ ਬੈਠੇ ਨੇ, ਉਹਨਾਂ ਨੂੰ ਤਾਂ ਕੁਛ ਕਹਿੰਦੇ ਨਹੀਂ ਹੈਗੇ, ਸਾਡੇ ਤੇ ਮਾੜੇ ਗਰੀਬਾਂ ਤੇ ਚੜ੍ਹ ਕੇ ਆ ਜਾਂਦੇ। ਮੈਂ ਸਰਕਾਰ ਕੋਲ ਇਹੀ ਮੰਗ ਕਰਦੀ ਹਾਂ ਵੀ ਉਹਨਾਂ ਦੇ ਸਾਰੇ ਘਰ ਢਵਾਏ ਜਾਣ, ਅਸੀਂ ਆਪਦੇ ਆਪ ਹੀ ਛੱਡ ਦਾਂਗੇ। ਅਸੀਂ ਠੇਕਾ ਭਰਦੇ ਹਾਂ, ਸਾਨੂੰ ਤਾਂ ਵੀ ਨਹੀਂ ਰਹਿਣ ਦਿੰਦੇ। ਸਾਨੂੰ ਤਿੰਨ ਚਾਰ ਸਵੇਰ ਦੇ ਅਸੀਂ ਭੁੱਖੇ ਤੇ ਇੱਥੇ ਬੈਠੇ ਆਂਗੇ, ਸਾਡੀ ਕਿਸੇ ਨੇ ਸੁਣਵਾਈ ਨਹੀਂ ਕਰੀ ਹੈਗੀ। ਉਹ ਕਹਿੰਦੇ ਉੱਥੇ ਵਗ ਜਾਓ, ਉਹ ਕਹਿੰਦੇ ਉੱਥੇ ਵਗ ਜਾਓ। ਪੈਸੇ ਵਾਲੇ ਬੰਦੇ ਨੂੰ ਸਾਰੇ ਇਹ ਪੈਸਾ ਦੇਈ ਜਾਂਦੇ ਹੈਗੇ, ਸਾਡੇ ਤਾਂ ਕੋਈ ਗੱਲ ਹੀ ਨਹੀਂ ਸੁਣ ਰਿਹਾ। ਮੈਂ ਸਰਕਾਰ ਕੋਲ ਇਹੀ ਮੰਗ ਕਰਦੇ ਆ, ਸਾਨੂੰ ਇਨਸਾਫ ਦਿੱਤਾ ਜਾਵੇ। ਅਸੀਂ ਓਨਾ ਚਿਰ ਹਿੱਲਦੇ ਨਹੀਂ, ਇੱਥੇ ਹੀ ਬੈਠੇ ਰਹਾਂਗੇ, ਦਿਨ ਆਪਾਂ ਦੀ ਰਾਤ ਆ।
ਹਾਂਜੀ।
ਹਾਂਜੀ, ਮੰਗਲਵਾਰ ਦੇ ਵੀਰ ਜੀ ਸਾਡੇ ਕਾਗਜ਼ ਭਰਿਆ ਪਿਆ। ਉਦੋਂ ਬਾਅਦ 2-3 ਦਿਨ ਪਹਿਲਾਂ ਅਸੀਂ ਫਾਈਲ ਤਿਆਰ ਕਰੀ ਹੈਗੀ। ਅਸੀਂ ਸਾਰਾ ਵਾਰ-ਵਾਰ ਪੁੱਛੀ ਗਏ ਵੀ ਜੇ ਸਾਡੀ ਕੋਈ ਫਾਈਲ 'ਚ ਕੋਈ ਗਲਤੀ ਹੈ ਤਾਂ ਦੱਸੋ। ਉਦੋਂ ਇਹ ਕਹਿੰਦੇ ਸਾਡੀ ਸਾਰੀ ਫਾਈਲ ਕਲੀਅਰ ਆ ਗਈ। ਹੁਣ ਨਾਲੇ ਮੇਰੇ ਕਾਗਜ਼ ਭਰੇ ਸੀਗੇ, ਨਾਲੇ ਮੇਰੇ ਘਰ ਵਾਲੇ ਦੇ, ਇਹਨਾਂ ਨੇ ਦੋਨੇ ਰਿਜੈਕਟ ਕਰਤੇ ਹੈਗੇ।
ਅੱਛਾ, ਤੁਸੀਂ ਉਹਨਾਂ ਦੇ ਬੈਕ ਭਰੇ ਹੋਣਗੇ?
ਹਾਂਜੀ, ਉਹਦੇ ਬੈਕ ਭਰੇ ਸੀਗੇ। ਉਹਦੀ ਸਾਨੂੰ ਇਹ ਦੱਸ ਦਿੰਦੇ, ਵਾਰ-ਵਾਰ ਕਹਿਣ ਦੇ ਬਾਰ ਵੀ ਨਹੀਂ ਦੱਸਿਆ ਇਹਨਾਂ ਨੇ। ਕੱਲ੍ਹ ਸਾਨੂੰ ਸ਼ਾਮ ਨੂੰ ਕਹਿਣ ਲੱਗ ਗਏ, ਆਥਣੇ 5:30 ਵਜੇ, ਜਦੋਂ ਉਦੋਂ ਕਹਿਣ ਲੱਗ ਗਏ ਵੀ ਤੁਹਾਡੀ ਆਹ ਆਏ ਅੱਜ ਤੁਹਾਨੂੰ ਉੱਥੇ ਸੱਦਿਆ ਗਾ ਬੀਡੀਓ ਦਫ਼ਤਰ 'ਚ। ਜਦੋਂ ਨੂੰ ਅਸੀਂ 8 ਵਜੇ ਗਏ, ਉਦੋਂ ਨੂੰ ਇਹ ਕਹਿਣ ਲੱਗ ਗਏ ਤੁਸੀਂ ਸਵੇਰੇ ਆ ਜਾਓ। ਜੇ ਅਸੀਂ ਸਵੇਰੇ ਗਏ, ਸਾਡੀ ਕੋਈ ਗੱਲ ਨਹੀਂ ਸੁਣੀ ਇਹਨਾਂ ਨੇ, ਕਹਿੰਦੇ ਉੱਥੇ ਵਗ ਜਾਓ, ਉੱਥੇ ਵਗ ਜਾਓ। ਹੁਣ ਅਸੀਂ ਇੱਥੇ ਸਵੇਰ ਦੇ ਬੈਠੇ ਆਂਗੇ, ਅਸੀਂ ਓਨਾ ਚਿਰ ਜਾਂਦੇ ਨਹੀਂ ਹੈਗੇ ਜਿੰਨਾ ਚਿਰ ਸਾਡੀ ਕੋਈ ਗੱਲ ਨਹੀਂ ਸੁਣਦੇ। ਇਹ ਆਪ ਸਾਰੇ ਫੋਨ ਕਰਾਈ ਜਾਂਦੇ ਹਰੇਕ ਐਮਐਲਏ ਤੋਂ, ਸਾਡੀ ਕੋਈ ਨਹੀਂ ਸੁਣਦਾ। ਪੈਸੇ ਵਾਲੇ ਬੰਦੇ ਆਗੇ, ਹਰੇਕ ਨੂੰ ਪੈਸੇ ਦੇ ਦਿੰਦੇ ਆ। ਸਾਡੇ ਤਾਂ ਕੋਈ ਨਾ ਪੁਲਿਸ ਸੁਣਦੀ ਹੈ, ਨਾ ਕੋਈ ਲੀਡਰ ਸੁਣ ਰਿਹਾ ਹੈਗਾ। ਸਾਡੇ ਨਾਲ ਸਰੇਆਮ ਧੱਕਾ ਹੋ ਰਿਹਾ ਹੈ। ਜਿੱਥੇ ਵੀ ਕੋਈ ਗੱਲ ਕਹਿੰਦੇ ਆ ਕਿ ਉਹੀ ਕਹਿੰਦੇ ਆ ਕਿ ਇਹਨੇ ਐਂ ਕਹਿਤਾ, ਇਹਨੇ ਐਂ ਕਹਿਤਾ। ਪਹਿਲੀ ਸਾਨੂੰ ਕਹਿੰਦੇ ਵੀ ਅਸੀਂ ਐਂ ਨਹੀਂ ਕਰਨਾ। ਸਾਰੇ 80 ਕਿੱਲੇ ਐਡੇ ਐਡੇ ਲੋਕ ਚਾਰ ਚਾਰ ਬੰਗਲੇ ਪਾਈ ਬੈਠੇ ਆ, ਚਾਰ ਚਾਰ ਕਿੱਲੇ ਦੱਬੀ ਬੈਠੇ ਆ, ਸਰੇਆਮ ਉੱਥੇ ਤਾਂ ਇਹ ਰੋਕਦੇ ਨਹੀਂ ਹੈਗੇ। ਸਾਡੇ ਕੋਲੇ ਆ ਜਾਂਦੇ। ਅਸੀਂ ਨਾ ਸਰੇਆਮ ਸਾਰਾ ਪੰਜ ਜਿਹੜਾ ਸਾਡਾ ਵਿੱਘਾ ਰੋਕਾ ਅਸੀਂ ਠੇਕਾ ਭਰਦੇ ਹਾਂ। ਇਹ ਸਰ ਮੈਂ ਵੀ ਸਰਕਾਰ ਕੋਲ ਇਹੀ ਮੰਗ ਕਰਦੇ ਹਾਂ ਵੀ ਉਹ ਸਾਰਾ ਢਵਾਇਆ ਜਾਵੇ, ਅਸੀਂ ਆਪਦੇ ਆਪ ਹੀ ਆਪਦਾ ਛੱਡ ਦਾਂਗੇ।
ਮੈਂ ਸਰਕਾਰ ਕੋਲ ਇਹੀ ਮੰਗ ਕਰਦਾ ਜਾਂ ਸਾਨੂੰ ਵੀ ਚੋਣ ਲੜਨ ਦਾ ਅਧਿਕਾਰ ਦਿੱਤਾ ਜਾਵੇ ਜਾਂ ਉਹ ਵੀ ਫਿਰ ਬੰਦਾ ਰੱਦ ਕੀਤਾ ਜਾਵੇ। ਅਸੀਂ ਓਨੇ ਚਿਰ ਇੱਥੇ ਹੀ ਬੈਠੇ ਰਹਾਂਗੇ ਭੁੱਖੇ ਰਹੇ, ਜਿੰਨੇ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ। ਹਾਂ, ਜੇ ਸਾਡੀ ਕੋਈ ਗੱਲਬਾਤ ਹੋ ਗਈ ਜਾਂ ਮੇਰੇ ਘਰ ਵਾਲੇ ਜਾਂ ਸਾਨੂੰ, ਮੇਰੇ ਛੋਟੇ ਛੋਟੇ ਬੱਚੇ ਆਗੇ, ਇਹਦੀ ਸਰਕਾਰ ਜ਼ਿੰਮੇਵਾਰ ਹੋਊਗੀ। ਹਾਂ, ਕਹਿੰਦੀ ਜਾਂ ਫਿਰ ਜਿਹੜਾ ਬੰਦੇ ਨੇ ਸਾਡੇ ਤੇ ਬਰਖਲਾਫ ਕਰਿਆ ਜਾਂ ਉਹ ਜ਼ਿੰਮੇਵਾਰ ਹੋਊਗਾ ਜਾਂ ਸਰਕਾਰ ਜਾਂ ਪੁਲਿਸ ਵਾਲੇ। ਜੇ ਕੋਈ ਸਾਨੂੰ ਗੀਮ ਹੁੰਦੀ ਹੈਗੀ ਤਾਂ ਸਰਕਾਰ ਸਾਡੀ ਜ਼ਿੰਮੇਵਾਰ ਹੈਗੀ। ਹਾਂ, ਫਿਰ ਉਹ ਤੋਤੀ ਜ਼ਿੰਮੇਵਾਰ ਹੋਊਗਾ ਇਸ ਗੱਲ ਦਾ ਜਿਹਨੇ ਉੱਤਾ ਚੁੱਕਿਆਗਾ।
ਤੋਤੀ ਦੀ ਕੋਠੀ ਵੀ ਢਹਾਈ।
ਹਾਂ, ਉਹਨਾਂ ਦੇ ਘਰ ਵੀ ਸਾਰੇ ਸਾਮਲਾਟ 'ਚ ਆ, ਉਹ ਵੀ ਢਵਾਏ ਜਾਣ।
ਉਹਦੀ ਕੋਠੀ ਵੀ ਸ਼ਾਮਲਾਟ।
ਫਿਰ ਸਰਕਾਰ ਸਾਰਾ ਇਨਸਾਫ ਦਿਵਾਵੇ। 88 ਕਿੱਲੇ ਦੱਬੀ ਬੈਠੇ ਆ ਲੋਕ, ਅਸੀਂ ਤਾਂ ਕਦੇ ਕਿਹਾ ਨਹੀਂਗਾ ਵੀ 4-4 ਕਿੱਲਿਆਂ 'ਚ ਲੋਕ ਐਡੇ ਐਡੇ ਬੰਗਲੇ ਪਾਈ ਬੈਠੇ ਹੈਗੇ। ਸਾਡਾ ਭੋਰਾ ਵਿੱਘਾ ਥਾਂ ਤੇ ਲੋਕ ਕਹੀ ਜਾਂਦੇ ਨੇ ਸਾਮਲਾਟ। ਪਹਿਲਾਂ ਅਸੀਂ 5 ਸਾਲ ਇਹਨੇ ਚੇਅਰਮੈਨੀ ਕਰੀ ਹੈ, ਉਦੋਂ ਤਾਂ ਕਿਹਾ ਨਹੀਂ ਹੈਗਾ। ਹੁਣ ਜਮਾ ਟਾਈਮ ਤੇ ਆ ਕੇ ਕਿਹਾ, 7 ਦਿਨ ਪਹਿਲਾਂ ਕਹਿੰਦੇ ਜਦੋਂ ਅਸੀਂ ਕਾਗਜ਼ ਭਰੇ ਸੀ ਉਦੋਂ ਰੋਕ ਲਾ ਆਂਦੇ, ਉਦੋਂ ਤਾਂ ਇਹਨਾਂ ਨੇ ਰੋਕ ਲਾਈ ਨਹੀਂ ਹੈਗੀ। ਉਦੋਂ ਤਾਂ ਕਹਿੰਦੇ ਤੁਹਾਡਾ ਸਾਰਾ ਕੰਮ ਸਹੀ ਹੈ, ਉਦੋਂ ਵੀਡੀਓ ਨਾ ਕਰਦਾ ਦਸਤਖਤ, ਉਦੋਂ ਵੀਡੀਓ ਨੇ ਦਸਤਖਤ ਕਰਤੇ, ਨਾਲੇ ਪਟਵਾਰੀ ਨੇ ਕਰਤੇ। ਹੁਣ ਟਾਈਮ ਤੇ ਆ ਕੇ ਪੈਸੇ ਖਾ ਕੇ ਹੁਣ ਐਂ ਕਰਦੇ ਆਗੇ। ਹੁਣ ਤਾਂ ਹਾਂ ਤੋਂ ਪੈਸੇ ਮੁੱਠੀਆਂ ਜੇਬਾਂ ਭਰੀ ਜਾਂਦੀਆਂ, ਹੁਣ ਸਾਡੇ ਨਾਲ ਧੱਕਾ ਹੋ ਰਿਹਾ ਵੀਰ ਜੀ।
ਇਨਸਾਫ ਦੀ ਮੰਗ ਕਰਦੇ?
ਇਨਸਾਫ ਦੀ ਇਹੀ ਮੰਗ ਕਰਦੇ ਆ ਵੀ ਸਾਡੇ ਨਾਲ ਇਨਸਾਫ ਕੀਤਾ ਜਾਵੇ ਜਾਂ ਚੋਣਾਂ ਰੱਦ ਕੀਤੀਆਂ ਜਾਣ ਜਾਂ ਸਾਨੂੰ ਵੀ ਚੋਣ ਲੜਨ ਦਾ ਹੱਕ ਦਿੱਤਾ ਜਾਵੇ। ਸਰਕਾਰ ਕੋਲ ਇਹੀ ਮੰਗ ਕਰਦੇ ਆ ਬਸ। ਧੱਕਾ ਹੋ ਰਿਹਾ, ਸਾਡੀ ਕੋਈ ਨਹੀਂ ਸੁਣ ਰਿਹਾ। ਅਸੀਂ ਸਵੇਰ ਦੇ ਇੱਥੇ ਬੈਠੇ ਆ, 20 ਨੂੰ ਫੋਨ ਲਾਤੇ, ਕਿਸੇ ਨੇ ਸਾਡੀ ਕੋਈ ਗੱਲ ਨਹੀਂ ਸੁਣੀ ਹੈਗੀ।